ਕੌਣ ਹੈ ਦਪਿੰਦਰ ਸਮਰੱਥ ਦਾ ਇੰਚਾਰਜ? ਸਰ, ਕਿਉਂ ਨਹੀਂ ਆ ਰਹੇ ਬੱਚਿਆਂ ਨੂੰ? ਆਓ ਦੱਸੋ, ਇੱਧਰ ਆਓ, ਬੈਠੋ ਕੁਰਸੀ ਤੇ ਆਓ, ਬੈਠੋ। 27 ਬੱਚੇ ਨੇ, ਬੈਠੋ ਬੈਠੋ। ਤੇ 27 ਚੋਂ ਮੇਰੇ ਹਿਸਾਬ ਨਾਲ ਸਿਰਫ 7-8 ਨੂੰ ਪੜ੍ਹਨਾ ਆਉਂਦਾ, ਬਾਕੀ ਕਿਉਂ ਨਹੀਂ ਪੜ੍ਹਦੇ? ਕੀ ਪ੍ਰੋਬਲਮ ਹੈ?
ਸਰ, ਟੀਚਰ ਦੀ ਘਾਟ ਹੈ ਜੀ।
ਸਰ, ਤੁਸੀਂ ਤਾਂ ਹੈ ਹੀ ਹੋ, ਜਿਹੜੇ ਬੱਚੇ ਇੱਥੇ ਪੜ੍ਹਾ ਰਹੇ ਆ, ਜਿਹੜੇ ਹੈ ਉਹ ਕਿੱਥੇ ਗਏ? ਕੋਈ ਤੀਜੀ ਕਲਾਸ 'ਚ ਆ ਕੇ ਹੁਣ ਤੱਕ ਪੜ੍ਹਦੇ, ਤੀਜੀ ਚ ਪੜ੍ਹਨਾ ਹੀ ਨਹੀਂ ਆਇਆ, ਊੜਾ ਐੜਾ ਨਹੀਂ ਆਪਾਂ ਸਿਖਾ ਸਕੇ ਬੱਚੇ ਵਿਚਾਰੇ। ਕੀ ਕਰਾਂਗੇ ਆਪਾਂ ਇਹਨਾਂ ਦਾ? ਮੈਂ ਹੁਣ ਉੱਥੇ ਇੱਕ ਸਕੂਲ 'ਚ ਗਿਆ ਸੀ, ਆ ਨਾਲ ਸੀਗੇ ਤੁਹਾਡੇ ਲੋਕਲ ਮੀਡੀਆ ਦੇ ਸਾਥੀ, ਸੀਨੀਅਰ ਸੈਕੰਡਰੀ ਸਕੂਲ 'ਚ ਗਿਆ। ਉੱਥੇ ਜਿਹੜੇ ਬਸ 4 ਨੰਬਰ ਸਕੂਲ ਦੇ ਬੱਚੇ ਆ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਉਹ ਚਾਹੇ 8ਵੀਂ ਚਲੇ ਜਾਣ, ਉਹ 10ਵੀਂ ਚਲੇ ਜਾਣ, ਉਹ 12ਵੀਂ ਚਲੇ ਜਾਣ, ਉਹ ਤਾਂ ਵਿੱਦਿਆ ਤੋਂ ਦੂਰ ਰਹਿ ਗਏ। ਠੀਕ ਹੈ, ਆਪਣੀ ਪ੍ਰੋਬਲਮ ਹੈ, ਮਹਿਕਮੇ ਦੀ, ਠੀਕ ਹੈ, ਇੱਥੇ ਸਾਈਡ ਤੇ ਪੈ ਗਿਆ ਮਾਛੀਵਾੜਾ, ਇੱਥੇ ਨਹੀਂ, ਪਰ ਫਿਰ ਵੀ ਤਾਂ ਕਿ ਇਕੱਲਾ ਬੰਦਾ ਮੈਨੂੰ ਦੇ ਦਿਓ, ਮੈਂ ਬੱਚੇ ਸਿਖਾਊਂਗਾ ਜੀ 200। ਤਾਂ ਕਿ ਅਸੀਂ ਇਹਨਾਂ ਦੇ ਕੀ ਫਾਇਦਾ ਜੀ? ਆ ਬੱਚੇ ਆ ਪੜ੍ਹ ਨਹੀਂ ਪਾ ਰਿਹਾ, ਕੀ ਕਰੂਗਾ ਜ਼ਿੰਦਗੀ 'ਚ? ਹੁਣ ਤੁਸੀਂ ਤਾਂ ਪੰਜਵੀਂ 'ਚ ਇਹਨੂੰ ਪਾਸ ਕਰਕੇ ਭੇਜ ਦੋਗੇ, ਕੀ ਉਹਦਾ ਭਵਿੱਖ ਹੈ ਬੱਚੇ ਦਾ? ਉਹਦੇ ਮਾਤਾ ਪਿਤਾ ਨੇ ਆਸ ਰੱਖੀ ਹੈ ਕਿ ਮੇਰਾ ਕੋਸ਼ਿਸ਼ ਨਾਲ ਨਹੀਂ ਸਰ, ਇਹ ਆਪਾਂ ਸਾਰਾ ਇੱਦਾਂ ਨਹੀਂ ਕੰਮ ਬਣਨਾ ਜੀ।
ਸਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
This is not the way. ਮੈਨੂੰ ਜਵਾਬ ਚਾਹੀਦਾ, ਬੱਚੇ ਕਿਉਂ ਨਹੀਂ ਪੜ੍ਹਦੇ? ਕੁਛ ਮੇਰਾ ਦਿਲ ਰੋ ਰਿਹਾ, ਮੈਂ ਜਾਨੀ ਇਸ ਵਾਰ ਰੋ, ਕੀ ਕਰਨਗੇ ਬੱਚੇ ਸਰ? ਆਪਾਂ ਕੀ ਵਫਾ ਨਾ ਕਰ ਰਹੇ ਹਾਂ ਆਪਾਂ ਆਪਣੇ ਕਿੱਤੇ ਨਾਲ ਜਾਂ ਉਹਦੇ ਨਾਲ? ਤੁਸੀਂ ਤਿੰਨ ਟੀਚਰਸ ਤਾਂ ਹੋ ਨਾ, ਉਹ ਜਿਹੜੀਆਂ ਮੈਡਮਾਂ ਬੈਠੀਆਂ ਸੀ, ਬੁਲਾਇਓ ਉਹਨਾਂ ਨੂੰ ਜਰਾ, ਜਿਹੜੀ ਕਹਿੰਦੇ ਸੀ ਪਲੱਸ 1 ਚ, ਬੁਲਾਓ ਉਹਨਾਂ ਨੂੰ।
ਸਰ, ਫਸਟ ਜੀ।
ਫਸਟ ਵਿੱਚ ਕੀ ਸਿਖ ਹਾਂ ਹਾਂ ਫਸਟ ਵਿੱਚ ਕੀ ਸਿਖਾਉਂਦੇ ਆ, ਦੱਸੋ।
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਐੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ। ਇਹ ਕਹਿੰਦੇ ਟੀਚਰ ਤੁਸੀਂ, ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ 27 ਬੱਚੇ, 18 ਬੱਚਿਆਂ ਨੂੰ ਪੜ੍ਹਨਾ ਨਹੀਂ ਆਂਦਾ। Who is responsible? ਮੈਂ ਐਜ਼ ਐਜੂਕੇਸ਼ਨ ਮਿਨਿਸਟਰ, ਯਾਨੀ ਅਸੀਂ ਸਾਰਾ ਕੁਝ ਦਾ ਹੋਇਆ ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹਾਂ।
ਮੈਮ, ਤੁਸੀਂ ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ 18 ਦਾ ਮੈਨੂੰ ਚਾਹੀਦਾ ਡਿਟੇਲ ਕਿ 18 ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈਂ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ, ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ? ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਹੈਂ? 3 ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਏ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚਾ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ ਮੈਂ ਵੀ?
ਇਹੀ ਹੋਇਆ ਸਰ ਵੀ ਤੋਂ ਜੋ ਟੀਚਰ ਸੀ ਜੋ।
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਤਿੰਨ ਟੀਚਰ ਬੈਠੇ ਨੇ, 3 ਸਾਲ ਤੋਂ ਬੱਚੀ ਪੜ੍ਹ ਰਹੀ ਹੈ, ਦੱਸੋ। She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨਿਆ, ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। 3 ਸਾਲ ਤੋਂ ਉਹ ਇੱਥੇ ਹੈ, ਤੁਸੀਂ ਕੀ ਸਿਖਾਇਆ ਉਹਨੂੰ 3 ਸਾਲ ਤੋਂ? ਬੱਚਾ ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ? ਰੋਸ਼ਨੀ। ਪੁੱਤ ਇੱਧਰ ਆ। ਕੀ ਆਂਦਾ ਬੇਟਾ ਤੈਨੂੰ? ਹਾਂ, ਆਂਦਾ ਸਾਰਾ? ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੀ? ਕਿਉਂ ਨਹੀਂ ਆਂਦਾ ਪੁੱਤ?
ਪੜ੍ਹੋ ਤਾਂ ਆਉਂਦਾ ਹੈ।
ਜੀ ਸਰ ਜੀ, 16ਵਾਂ ਕੱਢ ਕੇ ਦੇਖੋ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੀ, ਇਹਨੇ ਯਾਦ ਕੀਤਾ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ 16ਵਾਂ ਜੋ ਯਾਦ ਕਰਾ ਦਿੱਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ 18 ਚੋਂ 7 ਬੱਚੇ, ਇਹਨੂੰ ਆਂਦਾ ਜੀ ਬੱਚੇ 7 ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਦੀ ਉਹ? ਇਹ ਤੁਸੀਂ 3 ਨੰਬਰ ਕਿਸ ਤਰੀਕੇ ਨਾਲ ਲਾਏ ਆਊਟ ਆਫ 5? ਹਾਂ ਹਾਂ।
ਨਹੀਂ ਸਰ, ਇਹਦੇ ਵਿੱਚ ਪੈਟਰਨ ਹੁੰਦੇ ਨੇ, 1, 2, 3, ਇੱਕ ਕਰ ਸਕਦਾ, ਨਹੀਂ ਕਰ ਸਕਦਾ ਤੇ ਜਾਂ ਚੰਗੀ ਤਰ੍ਹਾਂ ਕਰਦਾ ਸਰ।
ਹਾਂ, ਤਾਂ ਤੁਸੀਂ ਆਪਾਂ ਤਾਂ ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਜੀ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਸਾਰਿਆਂ ਦੇ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਕਿ ਹਾਂ ਬਸ ਬਹੁਤ ਵਧੀਆ।
ਉਹਦੇ ਅਕੋਰਡਿੰਗ ਹੈ ਸਰ।
ਇੱਕ ਬੱਚਾ ਸਿੰਗਲ, ਇੱਕ ਬੱਚੇ ਦਾ ਇੱਕ ਹੈ, ਬਾਕੀ ਸਾਰੇ ਤਿੰਨ ਤਿੰਨ ਹੈ। ਸਰ ਦੇਖੋ, ਜੇ ਆਪਾਂ ਹਜੇ ਵੀ ਆਪਣੀ ਗਲਤੀ ਨਹੀਂ ਮੰਨਾਂਗੇ, ਗਲਤੀ ਕਿੱਥੇ ਗਤੀਵਿਧੀ ਤੁਸੀਂ ਲਿਖਿਆ ਅੰਕ ਜਾਂ ਸਿੱਖਿਆ ਦੀ ਪਛਾਣ, ਜੋੜ ਘਟਾਓ ਜਮ੍ਹਾਂ, ਕਹਾਣੀ ਦਾ ਸੁਣ ਸਮਝਣਾ, ਪੜ੍ਹਨਾ ਲਿਖਣਾ, ਪੜ੍ਹ ਤਾਂ ਪਾ ਨਹੀਂ ਰਹੇ ਬੱਚੇ। ਤੁਸੀਂ 3 ਨੰਬਰ ਲਾਏ ਉਹਦੇ ਕਿ ਹਾਂ ਵੀ ਪੜ੍ਹ ਪਾ ਰਿਹਾ, ਇਹੀ ਰਿਪੋਰਟ ਉੱਤੇ ਆ ਜਾਊਗੀ ਇਹਦੇ ਤੇ, ਚਲੋ ਬਹੁਤ ਵਧੀਆ ਜੀ। ਨਹੀਂ ਆਪਾਂ ਸਰ ਨੌਕਰੀ ਕਿੰਨੀ ਤਨਖਾਹ ਤੁਹਾਡੀ? ਮੇਰੇ ਤੋਂ ਬਾਅਦ ਤਨਖਾਹ ਹੋਣੀ ਹੈ, ਕਿੰਨੀ ਸੈਲਰੀ ਹੈ ਤੁਹਾਡੀ? 200 ਦਿਨ ਆਣਾ ਆਪਾਂ, 2 ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? ਅਸੀਂ ਸਾਰਿਆਂ ਨੂੰ ਤੁਹਾਨੂੰ ਸ਼ੋ ਕਾਜ਼ ਨੋਟਿਸ ਇਸ਼ੂ ਕਰ ਰਹੇ ਹਾਂ। This is not the way done. BPO ਨੂੰ ਵੀ ਕਰੋ ਸਸਪੈਂਡ। ਹਾਂ, ਨਹੀਂ ਨਹੀਂ, ਸੌਰੀ ਦਾ ਕੋਈ ਮਤਲਬ ਨਹੀਂ, ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ, ਤੁਸੀਂ ਮੇਰੀ 3 ਸਾਲ ਤੋਂ ਬੱਚੇ ਪੜ੍ਹ, ਤੁਸੀਂ ਕਹਿ ਰਹੇ ਟੀਚਰ ਨਹੀਂ ਹੋ। ਬੱਚੇ 27 ਚੋਂ 18, 27 ਚੋਂ 18 ਬੱਚੇ। ਇਸ ਤੋਂ ਬਾਅਦ ਮੈਂ ਇੱਥੇ ਸਪੈਸ਼ਲੀ ਆਇਆ ਕਿਉਂਕਿ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉਹ ਮੇਰਾ ਜਿਹੜਾ ਬੱਚਾ 6ਵੀਂ ਚ ਉਹ ਵੀ ਪਤਾ, ਸਿਰਫ ਤੁਹਾਡੇ ਸਕੂਲ ਦੇ ਬੱਚੇ ਉੱਥੇ ਇਦਾਂ ਆ ਰਹੇ ਆ।
ਸਾਡੀ ਤਾਂ ਏਸੀ ਲੱਗੇ ਹੋਏ ਨੇ ਕਲਾਸ, ਮਤਲਬ ਵਧੀਆ ਕਲਾਸਰੂਮ ਤੁਹਾਨੂੰ ਬਣਾ ਕੇ ਪੂਰੀ ਫੈਸਿਲਿਟੀ ਦਿੱਤੀਆਂ ਹੋਈਆਂ ਨੇ, ਫਿਰ ਤੁਸੀਂ ਪੜ੍ਹਾ ਨਹੀਂ ਸਕਦੇ, ਕੀ ਫਾਇਦਾ?